Jalandhar ਸੀਟ ਤੇ ਕੀ ਲੱਗਦਾ, ਚਰਨਜੀਤ ਸਿੰਘ ਚੰਨੀ ਕੱਢ ਲੈਣਗੇ ਸੀਟ ਜਾਂ ਹੋਰ ਕੋਈ ਉਮੀਦਵਾਰ ਤੁਹਾਨੂੰ ਲੱਗ ਰਿਹਾ ਟੱਕਰ ਦੇ ਰਿਹਾ ਵੱਡੀ?
ਮੈਨੂੰ ਲੱਗਦਾ ਕਿ Jalandhar ਦੀ ਸੀਟ ਕਲੀਅਰ ਹੈ, ਚਰਨਜੀਤ ਸਿੰਘ ਚੰਨੀ ਦੇ ਖਾਤੇ ਵਿੱਚ ਜਾਊਗੀ। ਤੇ ਦੂਸਰੇ ਪਾਸੇ ਇੱਕ ਪਾਸੇ ਉੱਥੇ ਜੋ ਮੈਂ ਦੇਖਿਆ, ਉੱਥੇ ਮੈਂ ਖੁਦ ਗਈ ਸੀ ਗਰਾਊਂਡ ਦੇ ਵਿੱਚ, ਉੱਥੇ ਬਲਵਿੰਦਰ ਕੁਮਾਰ, ਕੁਝ ਪਤਾ ਨਹੀਂ ਹੈਗਾ Jalandhar ਵਾਲੀ ਸੀਟ ਤੇ ਵੀ ਕੀ ਹੋ ਜਾਵੇ, ਕਿਉਂਕਿ ਜਿਹੜੀ ਐਸਸੀ ਵੋਟ ਹੈ, ਕਿਉਂਕਿ ਰਾਖਵੀਂ ਸੀਟ ਹੈਗੀ ਹੈ, ਐਸਸੀ ਵੋਟ ਹੈ, ਉਹ ਵੀ ਇੱਕ ਵੱਡਾ ਫੈਕਟਰ ਹੈਗਾ।
ਹੂੰ
ਉੱਥੇ ਡੇਰਿਆਂ ਦੀ ਵੋਟ ਕਿਹਨੂੰ ਪਤਾ ਕਿਹਨੂੰ ਪਈ ਹੈ, ਕੁਝ ਵੀ ਨਹੀਂ ਪਤਾ ਹੈਗਾ। ਬਾਬਾ ਜੀ ਨੇ ਕਹਿ ਦਿੱਤਾ ਸੀ ਕਿ ਅਸੀਂ ਕਿਸੇ ਇੱਕ ਪਾਰਟੀ ਦੇ ਲੀਡਰ ਨੂੰ ਵੋਟ ਪਾਉਣ ਨੂੰ ਨਹੀਂ ਕਿਹਾ ਹੈਗਾ, ਤੇ ਵੋਟਰ ਹੈ ਜਿਹੜਾ ਨਾਗਰਿਕ ਹੈ ਸਾਡਾ ਚੇਲਾ ਸ਼ਰਧਾਲੂ, ਕਿਤੇ ਵੀ ਵੋਟ ਪਾ ਸਕਦਾ ਹੈਗਾ। ਤੇ ਜਿਹੜੇ ਬਲਵਿੰਦਰ ਕੁਮਾਰ ਹੈਗੇ ਨੇ ਬਹੁਜਨ ਸਮਾਜ ਪਾਰਟੀ ਦੇ, ਉਹਨਾਂ ਦਾ ਵੀ ਅਸੀਂ ਨਾਮ ਲੋਕਾਂ ਦੀ ਜ਼ੁਬਾਨ ਤੇ ਦੇਖਿਆ ਹੈ ਤੇ ਪਹਿਲੇ ਨੰਬਰ ਤੇ ਚਰਨਜੀਤ ਸਿੰਘ ਚੰਨੀ ਦਾ ਹੀ ਦੇਖਿਆ। ਬਾਕੀ ਤਿੰਨੇ ਨੇ ਜਿਹੜੇ ਉਹਨਾਂ ਨੂੰ ਲੋਕ ਇੱਕੋ ਹੀ ਕੈਟਾਗਰੀ ਦੇ ਵਿੱਚ ਖੜਾ ਰਹੇ ਨੇ, ਦਲ ਬਦਲੂ। ਦਲ ਬਦਲੂਆਂ ਤੋਂ Jalandhar ਵਾਲੇ ਇੰਨੇ ਕੁ ਅੱਕ ਗਏ ਨੇ, ਕਿਉਂਕਿ ਬਹੁਤ ਹੀ ਨਵੇਂ ਤਾਜ਼ੇ ਇੱਥੇ ਦਲ ਬਦਲੂ ਸਾਰੇ ਪੈਦਾ ਹੋਏ ਨੇ। ਸਭ ਤੋਂ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ Jalandhar ਵਾਲਿਆਂ ਨੇ ਜਿਤਾ ਕੇ ਆਮ ਆਦਮੀ ਪਾਰਟੀ ਵੱਲੋਂ ਭੇਜਿਆ, ਆਮ ਆਦਮੀ ਪਾਰਟੀ ਨੇ ਟਿਕਟ ਵੀ ਦਿੱਤੀ ਤੇ ਫਿਰ ਭਾਈ ਸਾਹਿਬ ਛੇਤੀ ਹੀ ਬੀਜੇਪੀ ਦੇ ਵਿੱਚ ਚਲੇ ਜਾਂਦੇ ਨੇ। ਫਿਰ ਆਮ ਆਦਮੀ ਪਾਰਟੀ ਕੋਲ ਕੈਂਡੀਡੇਟ ਨਹੀਂ ਰਿਹਾ, ਉਹ ਅਕਾਲੀ ਦਲ ਵੱਲੋਂ ਖਿੱਚ ਲਿਆਉਂਦੇ ਨੇ, ਤੇ ਫਿਰ ਅਕਾਲੀ ਦਲ ਕੋਲ ਨਹੀਂ ਰਿਹਾ ਤੇ ਉਹਨਾਂ ਨੇ ਵੀ ਮਹਿੰਦਰ ਸਿੰਘ ਕੇਪੀ ਨੂੰ ਖਿੱਚ ਲਿਆਂਦਾ। ਸੋ ਲੋਕ ਉੱਥੇ ਮੈਂ ਬਹੁਤ ਅੱਕੇ ਦੇਖੇ ਨੇ। ਸੋ ਇੱਕ ਤਾਂ ਚਰਨਜੀਤ ਸਿੰਘ ਚੰਨੀ ਜਿਹੜਾ ਹੈਗਾ ਉਹ ਐਸਸੀ ਭਾਈਚਾਰੇ ਦੇ ਵਿੱਚ ਕਾਫੀ ਲੋਕਪ੍ਰਿਯਤਾ, ਇਕੱਲੇ ਉਸ ਭਾਈਚਾਰੇ ਦੇ ਵਿੱਚ ਹੀ ਨਹੀਂ, ਮੈਨੂੰ ਲੱਗਦਾ ਕਿ ਪੂਰੇ ਪੰਜਾਬ ਦੇ ਵਿੱਚ ਹੀ ਰੱਖਦੇ ਨੇ।
ਹੂੰ
ਉਹਨਾਂ ਨੂੰ Jalandhar ਸੀਟ ਤੇ ਇਸ ਗੱਲ ਤੇ
ਮੈਨੂੰ ਲੱਗਦਾ ਕਿ ਲੋਕਾਂ ਨੇ ਮਿਸ ਕੀਤਾ ਚੰਨੀ ਨੂੰ ਦੋ ਹਜ਼ਾਰ ਬਾਈ ਚ ਜਦੋਂ ਦੋ ਸੀਟਾਂ ਤੇ ਹਾਰ ਗਏ, ਉਸ ਤੋਂ ਬਾਅਦ ਚੰਨੀ ਥੋੜੇ ਦੇਰ ਲਈ ਗਾਇਬ ਵੀ ਰਹੇ ਨੇ, ਸ਼ਾਇਦ ਲੋਕਾਂ ਨੇ ਮਿਸ ਕੀਤਾ ਹੈ ਤੇ ਇਸ ਲਈ ਸ਼ਾਇਦ ਚੰਨੀ ਹੂੰ
ਲੋਕਾਂ ਨੇ ਮਿਸ ਕੀਤਾ। ਔਰ ਔਰ ਜਿਹੜੀ ਚੰਨੀ ਦੀ, ਚਰਨਜੀਤ ਸਿੰਘ ਚੰਨੀ ਦੀ ਜਿਹੜੀ ਸਾਦਗੀ ਹੈ, ਜਿਹੜੀ ਇੱਕੋ ਆਪਣੇ ਪੰਜਾਹ ਕੰਮ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਨੇ। ਜਦੋਂ ਲੋਕ Jalandhar ਦੇ ਉੱਥੇ ਕਹਿੰਦੇ ਨੇ ਜਾਂ ਆਮ ਆਦਮੀ ਪਾਰਟੀ ਹੀ ਕਹਿੰਦੀ ਹੈ ਕਿ ਅਸੀਂ ਲੋਕਾਂ ਨੂੰ ਮੁਫਤ ਬਿਜਲੀ ਦਿੱਤੀ, ਤਾਂ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਕਿ ਮੁਫਤ ਬਿਜਲੀ ਤਾਂ ਮੈਂ ਦਿੱਤੀ ਸੀਗੀ।
ਹੂੰ
ਤੇ ਅਕਾਲੀ ਦਲ ਵਾਲੇ ਵੀ ਇੱਥੇ ਕਹਿੰਦੇ ਨੇ ਕਿ ਸ਼ੁਰੂ ਤਾਂ ਸਾਡੇ ਕੋਲੋਂ ਹੋਈ ਸੀਗੀ, ਸਾਡੇ ਵੱਲੋਂ ਕੀਤੀ ਗਈ ਸੀ।
ਹੂੰ
ਹਾਂ, ਅਕਾਲੀ ਦਲ ਕਿਉਂਕਿ ਥੋੜੀ ਜਿਹੀ ਪੁਰਾਣੀ ਹੋ ਗਈ ਨਾ ਰਾਜ ਕਰਨ ਵਾਲੀ ਪਾਰਟੀ, ਇਸ ਕਰਕੇ ਲੋਕ ਭੁੱਲ ਗਏ ਤੇ ਉਹਦਾ ਫਾਇਦਾ ਚੰਨੀ ਨੂੰ ਹੋ ਰਿਹਾ ਉੱਥੇ।
ਹੂੰ
ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਤਿੰਨ ਸੌ ਯੂਨਿਟ ਮੈਂ ਵੀ ਦਿੰਦਾ ਸੀਗਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਉੱਥੇ ਤਬਦੀਲੀਆਂ ਅਸੀਂ ਦੇਖੀਆਂ ਨੇ ਤੇ ਮੈਨੂੰ ਲੱਗਦਾ ਕਿ ਕਲੀਅਰ ਕੱਟ ਚਰਨਜੀਤ ਸਿੰਘ ਚੰਨੀ ਦੇ ਖਾਤੇ ਵਿੱਚ ਇਹ ਸੀਟ ਚਲੀ ਜਾਣੀ ਹੈ। ਕਈ ਫੈਕਟਰ ਨੇ ਜਿਹਦਾ ਉਹਨਾਂ ਨੂੰ ਫਾਇਦਾ ਹੋ ਰਿਹਾ ਤੇ ਜਿਹੜਾ ਬਾਹਰੀ ਉਮੀਦਵਾਰ ਹੈ ਉਹਦਾ ਚਰਨਜੀਤ ਸਿੰਘ ਚੰਨੀ ਨੂੰ ਇੱਥੇ ਕੋਈ ਨੁਕਸਾਨ ਨਹੀਂ ਹੋ ਰਿਹਾ, ਕਿਉਂਕਿ ਪੰਜਾਬ ਦੇ ਸੀਐਮ ਰਹੇ ਨੇ।
ਹੂੰ ਹੂੰ।
ਇਸ ਕਰਕੇ ਜਿਹੜਾ ਵੀ ਪੰਜਾਬ ਦਾ ਸੀਐਮ ਹੁੰਦਾ ਆ ਤਕਰੀਬਨ ਉਹ ਇੱਕ ਸਾਂਝਾ ਜਿਹਾ ਬਣ ਜਾਂਦਾ, ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਇਸ ਹਲਕੇ ਦੇ ਨਾਲ ਸੰਬੰਧ ਰੱਖਦਾ ਹੈ। ਜਦੋਂ ਉਹ ਪੂਰਾ ਇੱਕ ਸਟੇਟ ਨੂੰ ਰਿਪਰੈਜ਼ੈਂਟ ਕਰ ਰਿਹਾ ਤਾਂ ਲੋਕ ਅੰਦਰੂਨੀ ਤੌਰ ਤੌਰ ਤੇ ਕਿਤੇ ਨਾ ਕਿਤੇ ਕਨੈਕਟ ਹੋ ਜਾਂਦੇ ਨੇ ਕਿ ਸਾਡਾ ਸੀਐਮ ਹੈ। ਸੋ ਇੱਕ ਉਹ ਪ੍ਰਚਾਰ ਕਰਦੇ ਹੀ ਨੇ ਕਿ ਸਾਡਾ ਚੰਨੀ, ਸਾਡਾ ਚੰਨੀ। ਸੋ ਇਸ ਤਰੀਕੇ ਨਾਲ ਲੋਕਾਂ ਦੇ ਦਿਮਾਗ ਦੇ ਵਿੱਚ ਉਹ ਚੀਜ਼ਾਂ ਬੈਠ ਜਾਂਦੀਆਂ ਨੇ। ਬਾਹਰੀ ਉਮੀਦਵਾਰ ਹੋਣ ਦਾ ਕੋਈ ਲਾਸ ਇੱਥੇ ਚਰਨਜੀਤ ਸਿੰਘ ਚੰਨੀ ਨੂੰ ਮੈਨੂੰ ਦਿਖਿਆ ਨਹੀਂ ਹੈਗਾ।